ਉਹ ਐ ਕਰ, ਪੈਂਦਾ ਨੂੰ
ਫੋਨ ਲੈ ਕੇ
ਐ ਮੈਂ ਲਾ ਖੋਲਦਾ ਨਾ ਬੜਾ।
ਇੱਕ ਮਿੰਟ, ਆ ਵੀਡੀਓ ਬਣਾਈ, ਵੀਡੀਓ ਕੱਢੀ, ਆ ਦੇਖੀ ਕੈਪਸੂਲ।
ਡੱਕਿਆ ਤੂੰ ਹੈਗਾ।
ਆਹ ਦੇਖ ਲਓ ਬਾਈ ਜੀ, ਆਹ ਦੇਖੋ।
ਵੇਚਦਾ ਹੋਊਗਾ ਸੁਣੋ
ਮੈਂ ਸੌਰੀ ਮੰਨਦਾ ਨਾ।
ਇਹ ਬੰਦਾ ਬਰਨਾਲਾ ਤੋਂ ਹੰਡਾਇਆ ਬਟਬਟਾ ਟੋਲ ਪਲਾਜ਼ੇ ਤੱਕ, ਦੇਖ ਲਓ ਕਿੰਨਾ ਨੁਕਸਾਨ ਕਰਕੇ ਆਇਆ ਪਿੱਛੇ।
ਤਿੰਨ ਜਵਾਕਾਂ
ਐ ਨਹੀਂ ਪਤਾ ਤਿੰਨ ਜਵਾਕਾਂ ਨੂੰ ਇਹ ਬਿਲਕੁਲ ਮੋਟਰਸਾਈਕਲ ਮਾਰਦੇ ਮਾਰਦੇ ਬੰਦਾ ਆਇਆ। ਆਹ ਹਾਲਤ ਦੇ ਵਿੱਚ ਆ, ਦੇਖ ਲਓ ਬਾਈ, ਆਹ ਦੇਖ ਲਓ ਹਾਲ ਇਹਨਾਂ ਦਾ। ਆਹ ਗੱਡੀ ਦਾ ਨੰਬਰ ਹੈ।
ਸਾਡੇ ਵੀ ਮਾਰਦੇ ਲੱਗਾ।
ਪਿੱਛੇ ਚਾਰ ਮੋਟਰਸਾਈਕਲ ਮਾਰਦੇ ਮਾਰਦੇ ਆਇਆ, ਉਹਦਾ ਨੁਕਸਾਨ ਦੇਖ ਲਓ। ਆਹ ਦੇਖ ਲਓ ਬਾਈ ਜੀ ਕੈਪਸੂਲ, ਆਹ ਦੇਖ ਲਓ ਹਾਲ।
ਸੌਰੀ ਬਾਈ, ਸੌਰੀ।
ਕੈਪਸੂਲ ਨਹੀਂ ਕੱਢਣੇ, ਰੱਖ।
ਕੈਪਸੂਲ ਇੱਥੇ ਰੱਖ, ਕੈਪਸੂਲ ਰੱਖ ਇੱਥੇ।
ਸੌਰੀ ਬਾਈ, ਸੌਰੀ। ਸੌਰੀ ਬਾਈ।
ਬਾਈ ਜੀ, ਇਹ ਚਾਰ ਮੋਟਰਸਾਈਕਲ ਵਿੱਚ ਮਾਰਦੇ।
ਇਹਦਾ ਲੋਕ
ਇਹਨਾਂ ਨੂੰ ਬਾਈ ਵੀਡੀਓ ਬਣਾ, ਮੇਰੇ ਨਾਲ ਕਹਿੰਦਾ ਮੈਨੂੰ ਵੀਡੀਓ ਬਣਾ ਦੀ, ਮੈਂ ਮਾਰੂ।
ਜਿਹੜਾ ਆਪਦਾ
ਗੋਆ ਵਾਲਾ ਗੱਡੀ ਅਸੀਂ ਬਣਾਈ ਵੀਡੀਓ ਚਲਾਉਣੀ ਆ, ਖੜ ਜਾ ਤੈਨੂੰ।
ਨਾ ਜਿਹੜਾ ਆਪਦਾ ਪਰਿਵਾਰ ਲਈ ਫਿਰਦਾ, ਉਹਦਾ ਮੋਟਰਸਾਈਕਲ ਤੇ ਕੀ ਕਸੂਰ ਆ ਬਾਈ? ਇਹੋ ਜਿਹੇ ਆ ਆ ਇਹੋ ਜਿਹੀ।